ਇਹ ਤਸਵੀਰਾਂ ਪਿੰਡ ਖੁੱਡੀ ਕਲਾਂ ਦੀਆਂ ਨੇ, ਜਿੱਥੇ ਚੋਣਾਂ ਦਾ ਮਾਹੌਲ ਹੈ, ਵੋਟਾਂ ਪੈ ਰਹੀਆਂ ਨੇ ਤੇ ਦੂਜੇ ਪਾਸੇ ਪਿੰਡ ਦੇ ਵੱਲੋਂ ਇੱਕ ਪਾਣੀ ਵਾਲੀ ਟੈਂਕੀ ਖੜਾਈ ਗਈ ਹੈ ਠੰਡੇ ਪਾਣੀ ਦੀ, ਤਾਂ ਕਿ ਲੋਕ ਜੋ ਵੋਟ ਪਾਉਣ ਆਉਂਦੇ ਆ ਉਹਨਾਂ ਦੇ ਨਾਲ ਜੇ ਕਿਸੇ ਨੂੰ ਪਾਣੀ ਦੀ ਲੋੜ ਹੈ ਉਹ ਪਾਣੀ ਪੀ ਸਕਦਾ ਹੈ। ਤੇ ਪਿੰਡ ਦੇ ਵਿੱਚ ਇਹ ਮਾਹੌਲ ਤੁਸੀਂ ਦੇਖ ਰਹੇ ਹੋ, ਕਿਉਂਕਿ ਚੋਣ ਕਮਿਸ਼ਨ ਦੇ ਵੱਲੋਂ ਵੀ ਇਹ ਹਦਾਇਤਾਂ ਦਿੱਤੀਆਂ ਗਈਆਂ ਸੀ ਅਤੇ ਉਹਨਾਂ ਦੇ ਵੱਲੋਂ ਪ੍ਰਬੰਧ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਪਰ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਨੇ ਖੁਦ ਇਹ ਪਾਣੀ ਦਾ ਪ੍ਰਬੰਧ ਕੀਤਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਹੜਾ ਤੁਸੀਂ ਇਹ ਪ੍ਰਬੰਧ ਕੀਤਾ ਪਾਣੀ ਦਾ, ਤੁਹਾਨੂੰ ਕਿਸੇ ਪਾਰਟੀ ਦੇ ਵੱਲੋਂ ਲਾਇਆ ਗਿਆ ਜਾਂ ਫਿਰ ਪਿੰਡ ਵੱਲੋਂ ਤੁਸੀਂ ਕਰ ਰਹੇ ਹੋ?
ਹਾਂਜੀ। ਨਾ ਜੀ, ਇਹ ਨਗਰ ਦੇ ਸਹਿਯੋਗ ਨਾਲ ਖੁੱਡੀ ਕਲਾਂ ਆਪਣੇ ਫਤਿਹਗੜ੍ਹ ਸਾਹਿਬ ਲੰਗਰ ਲਾਉਂਦੇ ਆ, ਉਹੀ ਸਾ- ਸਾਰਿਆਂ ਦੇ ਸਹਿਯੋਗ ਨਾਲ ਇੱਥੇ ਵੀ ਪਾਣੀ ਦੀ ਛਬੀਲ ਫਤਿਹਗੜ੍ਹ ਸਾਹਿਬ ਲੰਗਰ ਬਣੀ ਹੋਈ ਲਾਈ ਗਈ ਆ।
ਹੂੰ ਹੂੰ ਤੁਸੀਂ ਕਿਸੇ ਪਾਰਟੀ ਨਾਲ ਜੁੜੇ ਹੋਏ ਹੋ ਜਾਂ ਫਿਰ?
ਨਾ ਜੀ, ਸਾਰੀਆਂ ਪਾਰਟੀਆਂ ਦਾ ਹੀ ਅਸੀਂ ਸਤਿਕਾਰ ਕਰਦੇ ਹਾਂ, ਸਾਰੀਆਂ, ਕਿਸੇ ਪਾਰਟੀ ਨਾਲ ਨਹੀਂ ਜੁੜੇ।
ਅੱਛਾ।
ਅਸੀਂ ਤਾਂ ਸਾਰੇ ਪਿੰਡ ਦੇ ਨਾਲ ਹੀ ਸਹਿਮਤ ਹੋ ਕੇ ਚੱਲਦੇ ਹਾਂ। ਲੰਗਰ ਵੀ ਜਿਹੜਾ ਸਾਡਾ ਹੁਣ ਚੱਲਦਾ, ਪ੍ਰਸਾਦੇ ਦਾ ਚੱਲਿਆ, ਚਾਹ ਪਾਣੀ ਦਾ ਚੱਲਿਆ, ਉਹ ਵੀ ਸਾਰਿਆਂ ਦਾ ਸਾਂਝਾ ਹੀ ਚੱਲਿਆ।
ਇੱਥੇ ਲੰਗਰ ਵੀ ਵਰਤਾਇਆ ਤੁਸੀਂ?
ਹਾਂ ਜੀ, ਲੰਗਰ ਵੀ ਵਰਤਾਇਆ ਪਿੱਛੇ ਉੱਥੇ ਪ- ਗਾਹਾਂ ਜਿੱਥੇ ਪੋਲਿੰਗ ਨੇ ਉੱਥੇ।
ਸਾਰੀਆਂ ਪਾਰਟੀਆਂ ਨੂੰ ਕਿ ਕਿਸੇ ਇੱਕ ਪਾਰਟੀ?
ਸਾਰੇ ਸਾਂਝਾ ਆਪ ਹੀ ਉਹਨਾਂ ਨੇ ਪ- ਸਾਂਝਾ ਹੀ ਬਣਾਇਆ ਪਾਰਟੀਆਂ ਨੇ।
ਅੱਛਾ।
ਅਸੀਂ ਤਾਂ ਇਕੱਲਾ ਪਾਣੀ ਦਾ ਛਬੀਲ ਹੀ ਲਾਈ ਹੈ।
ਠੀਕ ਹੈ।
ਹੂੰ।
ਕਿਵੇਂ ਲੱਗਦਾ ਬਾਈ ਮਾਹੌਲ ਹੈ ਇਸ ਵਾਰੀ ਪਿੰਡਾਂ ਦੇ ਵਿੱਚ ਵੋਟਾਂ ਦਾ, ਕ- ਕਿਉਂਕਿ ਗਰਮੀ ਵੀ ਬਹੁਤ ਹੈ ਤੇ ਲੋਕ ਕਾਫੀ ਔਖੇ ਵੀ ਨੇ ਵੋਟਾਂ ਦੇ ਵਿੱਚ, ਕਹਿੰਦੇ ਗਰਮੀ ਬਹੁਤ ਜ਼ਿਆਦਾ ਹੈ।
ਗਰਮੀ ਬਾਈ ਜੀ ਜਿਹੜੇ ਹਿਸਾਬ ਨਾਲ ਦੇਖਿਆ ਗਿਆ, ਪਹਿਲਾਂ ਠੰਡੇ ਠੰਡੇ ਦਾ ਕਾਫੀ ਵੋਟਾਂ ਪਈਆਂ, ਉਸ ਤੋਂ ਬਾਅਦ ਮੰਨ ਕੇ ਚਲੋ ਪੰਜਾਹ ਕੁ ਪਰਸੈਂਟ ਵੋਟ ਹਜੇ ਤੱਕ ਪਈ ਆ।
ਅੱਛਾ।
ਹੁਣ ਚਾਰ ਵੱਜ ਚੁੱਕਿਆ ਲਗਭਗ।
ਹੂੰ ਹੁਣ ਫਿਰ ਕੀ ਲੱਗਦਾ ਇਹ ਤੋਂ ਬਾਅਦ ਕਿੰਨੀ ਕੁ ਵੋਟ ਪੈ ਸਕਦੀ ਹੈ ਪਿੰਡ ਦੇ ਵਿੱਚ?
ਹਾਂਜੀ ਹਾਂ। ਵੱਧ ਤੋਂ ਵੱਧ ਦਸ ਪਰਸੈਂਟ ਵੋਟ ਹੋਰ ਪੈ ਸਕਦੀ ਹੈ, ਹੱਦ ਜ਼ੋਰ ਮਾਰ ਕੇ ਜੀ।
ਗਰਮੀ ਦਾ ਅਸਰ ਹੈ ਤਾਂ ਕਰਕੇ?
ਬਿਲਕੁਲ ਜੀ ਬਿਲਕੁਲ, ਗਰਮੀ ਦਾ ਵੀ ਅਸਰ ਹੈ ਜੀ ਕੁਛ, ਮੰਨ ਕੇ ਚੱਲੋ ਵੀ ਲੋਕ ਛੇ ਸੌ ਪੰਜ ਪਏ ਨੇ, ਥੋੜ੍ਹੇ ਟਾਈਮ ਬਾਅਦ ਹੀ ਕੋਈ ਨਾ ਕੋਈ ਚੋਣ ਹੋਣ ਲੱਗ ਜਾਂਦੀ ਆ, ਲੋਕ ਇਹ ਚੀਜ਼ਾਂ ਤੋਂ ਅੱਕੇ ਪਏ ਨੇ ਜੀ।
ਹੂੰ ਹੂੰ ਤੁਸੀਂ ਲੋਕਾਂ ਨੂੰ ਠੰਡੇ ਕਰਨ ਵਾਸਤੇ ਪਾਣੀ ਦੀ ਟੈਂਕੀ ਭਰ ਲਈ ਫਿਰ?
ਹਾਂਜੀ ਹਾਂ, ਸਾਡੇ ਫਤਿਹਗੜ੍ਹ ਸਾਹਿਬ ਕਮੇਟੀ ਲੰਗਰ ਲਾਉਂਦੀ ਹੈ ਜੀ, ਉਹੀ ਮੁੰਡਿਆਂ ਨੇ ਸਾਰੀਆਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਲਈ ਇਹ ਠੰਡੇ ਪਾਣੀ ਦੀ ਛਬੀਲ ਲਾਈ ਹੈ ਜੀ।
ਹੂੰ ਠੀਕ ਹੈ।
ਹਾਂਜੀ ਹਾਂ।
ਤਾਂ ਇਹ ਤਸਵੀਰਾਂ ਨੇ ਖੁੱਡੀ ਕਲਾਂ ਪਿੰਡ ਦੀਆਂ, ਜਿੱਥੇ ਪਾਣੀ ਵਾਲੀ ਟੈਂਕੀ ਖੜਾਈ ਗਈ ਹੈ, ਠੰਡੇ ਪਾਣੀ ਜਿਹੜਾ ਲੋਕਾਂ ਨੂੰ ਪਿਆਇਆ ਜਾ ਰਿਹਾ ਹੈ। ਕਿਉਂ ਬਾਈ ਜੀ, ਕੀ ਲੱਗਦਾ ਮਾਹੌਲ ਇਸ ਵਾਰੀ ਵੋਟਾਂ ਦਾ?
ਵੋਟਾਂ ਦਾ ਮਾਹੌਲ ਬਾਈ ਬਹੁਤ ਸੋਹਣਾ ਗਾ ਅਤੇ ਅਸੀਂ ਹੁਣ ਥੋੜ੍ਹੀ ਜਿਹੀ ਪਾਰਟੀਬਾਜ਼ੀ ਦੀ ਕੋਈ ਵੀ ਗੱਲ ਕਰਨੀ ਨਹੀਂ।
ਹੂੰ
ਸਾਰੇ ਵੀਰ ਕਹਿੰਦੇ ਵੀ ਆਪਾਂ ਪਾਰਟੀਬਾਜ਼ੀ ਵਾਲੀ ਕੋਈ ਗੱਲ ਨਹੀਂ ਕਰਨੀ। ਅਸੀਂ ਨਗਰ ਵੰਨੀਓ ਪਾਣੀ ਦੀ ਛਬੀਲ ਲਾਈ ਆ ਵੀ ਆਉਣ ਵਾਲੀ ਜਿਹੜੀ ਵੀ ਸੰਗਤ ਇੱਥੇ ਚਾਹੇ ਕਿਸੇ ਵੀ ਮਰਜ਼ੀ ਪਾਰਟੀ ਦੀ ਆ, ਉਹ ਪਾਣੀ ਪੀਣ, ਕਿਉਂਕਿ ਬਹੁਤ ਜ਼ਿਆਦਾ ਗਰਮੀ ਆ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਵੋਟਾਂ ਇਸ ਟਾਈਮ ਸਹੀ ਲੱਗ ਰਿਹਾ ਵੋਟਾਂ ਦਾ ਜਾਂ ਫਿਰ ਇਹ ਤੋਂ ਪਹਿਲਾਂ ਜਾਂ ਅੱਗੇ ਪਿੱਛੇ ਹੋਣੀਆਂ ਚਾਹੀਦੀਆਂ?
ਟਾਈਮ ਤਾਂ ਬਾਈ ਜੀ ਇਹ ਬਿਲਕੁਲ ਗਲਤ ਆ, ਕਿਉਂਕਿ ਇਸ ਮਹੀਨੇ ਦੇ ਵਿੱਚ ਸਾਡਾ ਘੱਲੂਘਾਰਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਜੂਨ ਦੇ ਮਹੀਨੇ ਦੇ ਵਿੱਚ।
ਹੂੰ ਹੂੰ
ਵੋਟਾਂ ਤਾਂ ਇਸ ਟਾਈਮ ਦੇ ਵਿੱਚ ਬਹੁਤ ਗਲਤ ਤਰੀਕੇ ਨਾਲ ਰੱਖੀਆਂ ਗਈਆਂ, ਇਹ ਨਹੀਂ ਚਾਹੀਦਾ ਸੀ, ਅੱਗੇ ਪਿੱਛੇ ਸਮਾਂ ਕਰ ਲੈਂਦੇ, ਉਹ ਜ਼ਰੂਰੀ ਬੇਨਤੀ ਆ।
ਹੂੰ ਠੀਕ ਹੈ।
ਹਾਂਜੀ,
ਤਾਂ ਹੁਣ ਫਿਰ ਇੱਥੇ ਲੋਕ ਕੀ ਮਾਹੌਲ ਆ ਲੋਕਾਂ ਦਾ ਵੋਟਾਂ ਪਾਉਣ ਦਾ?
ਮਾਹੌਲ ਠੀਕ ਆ ਬਾਈ, ਪਿੰਡ ਦੇ ਵਿੱਚ ਭਾਈਚਾਰਕ ਸਾਂਝ ਵਧੀਆ।
ਕੋਈ ਆਪਸੀ ਖਿੱਚੋਤਾਣ ਤਾਂ ਨਹੀਂ ਕਿਸੇ ਨਾਲ?
ਨਹੀਂ ਨਹੀਂ, ਕਿਸੇ ਦੀ ਕੋਈ ਖਿੱਚੋਤਾਣ ਨਹੀਂ, ਸਾਰੇ ਪਿਆਰ ਨਾਲ ਵੋਟਾਂ ਪਾ ਰਹੇ ਆ, ਸਾਰੇ ਆਪੋ ਆਪਣਾ ਹੱਕ ਸਮਝ ਕੇ ਵੋਟਾਂ ਪਾ ਰਹੇ ਆ।
ਹੂੰ ਹੂੰ।
ਸਾਰੀਆਂ ਪਾਰਟੀਆਂ ਦਾ ਕੋਈ ਆਪਸੀ ਵਿਰੋਧ ਤਾਂ ਨਹੀਂ?
ਨਹੀਂ ਬਾਈ, ਕਿਸੇ ਦਾ ਕੋਈ ਵਿਰੋਧ ਨਹੀਂ ਹੈਗਾ, ਸਾਰੇ ਪਿਆਰ ਨਾਲ ਚੱਲੀ ਜਾਂਦੇ ਆ ਵਧੀਆ।
ਹੂੰ ਠੀਕ ਹੈ।
ਹਾਂਜੀ।
ਤਾਂ ਇਹ ਤਸਵੀਰਾਂ ਨੇ, ਅੱਗੇ ਵੀ ਆਪਾਂ ਜਿਹੜੇ ਬੂਥ ਲੱਗੇ ਹੋਏ ਆ ਉਹਨਾਂ ਤੱਕ ਪਹੁੰਚ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਵੱਖੋ ਵੱਖ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਜਿੱਤਾਂਗੇ, ਪਰ ਇੱਥੇ ਪਿੰਡ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ ਉਹ ਲੋਕਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ ਹਾਂ। ਇਹ ਖੁੱਡੀ ਕਲਾਂ ਪਿੰਡ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਬੂਥ ਲਾਏ ਗਏ ਨੇ। ਸਭ ਤੋਂ ਪਹਿਲੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਦਾ ਬੂਥ ਹੈ, ਦੂਜੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ, ਤੀਜੇ ਨੰਬਰ ਤੇ ਇੱਥੇ ਜੋ ਬੂਥ ਲੱਗਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਕਬਾਲ ਸਿੰਘ ਝੁੰਦਾ, ਇਸ ਤੋਂ ਅੱਗੇ ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਸਿੰਘ ਮੀਤ ਹੇਅਰ ਦੇ ਪੱਖ ਵਿੱਚ ਅਤੇ ਉਸ ਤੋਂ ਪਿੱਛੇ ਬਸਪਾ ਦੇ ਵੱਲੋਂ ਜਿਹੜਾ ਇੱਥੇ ਆਪਣਾ ਬੂਥ ਲਾਇਆ ਹੋਇਆ। ਤਾਂ ਸਾਰੀਆਂ ਪਾਰਟੀਆਂ ਦੀ ਇੱਥੇ ਨੁਮਾਇੰਦਗੀ ਹੈ, ਪਰ ਭਾਜਪਾ ਦਾ ਬੂਥ ਇੱਥੇ ਦਿਖਾਈ ਨਹੀਂ ਦੇ ਰਿਹਾ। ਇੱਥੇ ਵੱਖ-ਵੱਖ ਪਾਰਟੀਆਂ ਦੇ ਜੋ ਸ਼ੁਭਚਿੰਤਕ ਨੇ ਜਾਂ ਫਿਰ ਉਹਨਾਂ ਦੇ ਸਮਰਥਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮਾਹੌਲ ਹੈ ਬਾਈ ਵੋਟਾਂ ਦਾ ਇਸ ਵਾਰੀ?
ਬਹੁਤ ਵਧੀਆ। ਇੱਕ ਆਪਾਂ ਕਹਿੰਦੇ ਆ ਵੀ ਆਪਣੇ ਪਿੰਡ 'ਚ ਇਹੋ ਜਿਹਾ ਮਾਹੌਲ ਹੈਗਾ, ਸਾਰੀਆਂ ਪਾਰਟੀਆਂ ਨੇ ਕਿਸੇ ਨਾਲ ਵਧੀਆ ਆਪਦਾ ਆਪਦਾ ਕੰਮ ਕਰ ਰਹੀਆਂ, ਸ਼ਾਂਤਮਈ ਨਾਲ ਪੂਰਾ, ਕਿਸੇ ਨਾਲ ਰੌਲਾ ਨਹੀਂ, ਕੋਈ ਗੱਪਾ ਨਹੀਂ।
ਹੂੰ
ਜਿਹਨੇ ਆਪਣੀ ਵੋਟ ਪਾਉਣੀ ਆ ਪਿਆਰ ਨਾਲ ਪਾ ਰਿਹਾ, ਕੋਈ ਬਾਹਲਾ ਹੁੱਲੜਬਾਜੀ ਨਹੀਂ ਕਰ ਰਹੀ, ਹੋਰ ਨਹੀਂ ਚੱਲ ਰਿਹਾ। ਬਹੁਤ ਹੀ ਪਿਆਰ ਇਮਾਨਦਾਰ ਨਾਲ ਸਾਡੇ ਨਾਲ ਚਾਹ ਪਾਣੀ ਸਾਰਾ ਸਾਡਾ ਇਕੱਠਾ ਚੱਲਦਾ ਜੀ। ਉਧਰ ਅਕਾਲੀ ਦਲ ਹੋ ਗਏ, ਸਾਰਾ ਚਾਹ ਪਾਣੀ ਇੱਕ ਲੰਗਰ ਨਾਲ ਚੱਲ ਰਿਹਾ।
ਲੀਡਰਾਂ ਤੋਂ ਸਿੱਖ ਗਏ ਤੁਸੀਂ?
ਹਾਂਜੀ, ਨਹੀਂ ਬਹੁਤ ਵਧੀਆ ਜੀ, ਵਧੀਆ ਜੀ, ਐਂ ਹੋਣਾ ਚਾਹੀਦਾ ਮਾਹੌਲ ਜੀ। ਐਵੇਂ ਕਿਸੇ ਉੱਥੇ ਖੜ ਕੇ ਜੀ, ਉੱਧਰ ਖੜ ਕੇ, ਉਹ ਵਧੀਆ ਨਹੀਂ ਲੱਗਦਾ। ਪੂਰਾ ਵਧੀਆ ਮਾਹੌਲ ਆ ਜੀ, ਵਧੀਆ ਇਲੈਕਸ਼ਨ ਦੇ ਦੇ ਅੰਦਰ ਉਹਦਾ ਜਾਂਦਾ ਵੋਟਰ ਵੋਟ ਪਾ ਕੇ ਆਉਂਦਾ ਜੀ, ਖੁਸ਼ ਹੋ ਕੇ ਜਾਂਦਾ। ਕਿਸੇ ਨੂੰ ਐ ਐਂਦੇ ਨਹੀਂ ਹੈਗੇ ਵੀ ਆਹ ਸਾਨੂੰ ਪਾਈ ਉਹ ਪਾਇਓ, ਉਹ ਨਹੀਂ ਹੈਗਾ। ਜਿਹਦੇ ਮਨ ਦੀ ਵੋਟ ਆ ਮਨ ਪਾਣਾ ਪਾ ਕੇ ਆਉਂਦਾ ਜੀ, ਕੋਈ ਘੇਰਦਾ ਨਹੀਂ ਕਿਸੇ ਨੂੰ ਰਾਹ 'ਚ। ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ, ਸਾਰੇ ਪਾਰਟੀਆਂ ਆਪੋ ਆਪਣੇ ਪ੍ਰਚਾਰ ਨਾਲ, ਚਾਹ ਪਾਣੀ ਲੰਗਰ ਲੱਗਿਆ ਇੱਦਾਂ ਹੋਇਆ, ਸਾਰੇ ਪਾਣੀ ਠੰਡਾ ਪਾਣੀ ਛਬੀਲਾਂ ਲੱਗਿਆ ਜੀ, ਬਹੁਤ ਵਧੀਆ ਜੀ।
ਠੀਕ ਹੈ, ਤਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂ।
ਬਾਈ ਜੀ, ਕਈ ਪਿੰਡਾਂ ਦੇ ਵਿੱਚ ਇਸ ਵਾਰੀ ਇੱਕੋ ਇੱਕ ਬੂਥ ਲੱਗਿਆ ਵਾ, ਸਾਰੇ ਬੰਦੇ ਇੱਕ ਥਾਂ ਹੀ ਬੈਠੇ ਆ, ਕੋਈ ਅਗਲੀ ਵਾਰ ਨੂੰ ਇਸ ਤਰ੍ਹਾਂ ਦਾ ਵੀ ਸੋਚਿਆ ਜਾ ਸਕਦਾ?
ਬਹੁਤ ਵਧੀਆ ਸੋਚ ਹੈ ਜੀ।
ਹੂੰ
ਵੋਟਾਂ ਤਾਂ ਜਿੱਥੇ ਜਿਨ੍ਹਾਂ ਨੇ ਪਾਉਣੀ ਉਹਨਾਂ ਦੇ ਮਨ ਬਣੇ ਹੋਏ ਆ ਜੀ, ਤੇ ਜੇ ਬੂਥ ਇੱਕ ਲੱਗੇ ਭਾਈਚਾਰਕ ਸਾਂਝ ਅੱਗੇ ਅੱਗੇ ਵਾਸਤੇ ਵੱਧਦੀ ਹੈ ਜੀ।
ਹਾਂਜੀ।
ਵਧੀਆ ਗੱਲ ਹੈ ਜੀ, ਵਧੀਆ ਸੋਚ ਹੈ ਜੀ, ਯੂਥ ਦੀ ਸੋਚ ਹੈ ਜੀ ਇਹ।
ਵੈਸੇ ਤੁਸੀਂ ਇੱਥੇ ਸਵੇਰ ਦੇ ਬੈਠੇ ਹੋ, ਤੁਸੀਂ ਕੀ ਖਾਸ ਕੰਮ ਕੀਤਾ ਇੱਥੇ? ਸਾਰੇ ਪਾਰਟੀਆਂ ਨੂੰ ਪੁੱਛ ਰਿਹਾ ਮੈਂ ਕਿ ਸਾਰੀਆਂ ਪਾਰਟੀਆਂ ਇੱਥੇ ਬੈਠੀਆਂ, ਆਪੋ ਆਪਣੇ ਬੰਦੇ ਬਿਠਾਏ ਆ ਸਾਰਿਆਂ ਨੇ, ਕੋਈ ਜ਼ਿਆਦਾ ਫਾਇਦਾ ਦਿਖਿਆ ਤੁਹਾਨੂੰ ਬੈਠਣ ਦਾ ਇੱਥੇ?
ਲੋਕਾਂ ਦੇ ਮਨ ਤਾਂ ਬਣੇ ਹੁੰਦੇ ਆ ਜੀ ਪਹਿਲਾਂ ਤੋਂ ਹੀ ਜੀ, ਜਿੱਥੇ ਉਹਨਾਂ ਨੇ ਵੋਟ ਪਾਉਣੀ ਹੈ, ਬਸ ਇਹ ਜਿਹੜੀ ਰੀਤ ਚੱਲਦੀ ਆਉਂਦੀ ਹੈ ਉਹ ਨਿਭਾ ਰਹੇ ਆ ਜੀ।
ਹਾਂਜੀ। ਹੂੰ ਠੀਕ ਹੈ, ਮਤਲਬ ਜਿਵੇਂ ਚੱਲ ਰਿਹਾ ਉਵੇਂ ਹਜੇ ਚੱਲ ਰਿਹਾ।
ਹਾਂ, ਹੋਰ ਤਾਂ ਇਹ 'ਚ ਉਵੇਂ ਹੀ ਚੱਲ ਰਿਹਾ ਜੀ, ਹਾਂ ਉਵੇਂ ਹੀ ਚੱਲ ਰਿਹਾ ਜੀ।
ਠੀਕ ਹੈ, ਚੇਂਜ ਹੋ ਸਕਦਾ ਆਉਣ ਵਾਲੇ ਸਮੇਂ 'ਚ?
ਮੈਨੂੰ ਲੱਗਦਾ ਅੱਗੇ ਚੇਂਜ ਹੋਊਗਾ, ਅੱਗੇ ਚੇਂਜ ਹੋਊਗਾ।
ਠੀਕ ਹੈ, ਠੀਕ ਹੈ। ਤਾਂ ਅਗਲੀਆਂ ਪਾਰਟੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇੱਥੇ ਬੈਠੇ ਨੇ ਉਹਨਾਂ ਦੇ ਨੁਮਾਇੰਦੇ। ਬਾਈ ਜੀ, ਕੀ ਲੱਗਦਾ ਮਾਹੌਲ ਇਸ ਵਾਰੀ?
ਵਧੀਆ ਜੀ, ਮਾਹੌਲ ਬਹੁਤ ਵਧੀਆ।
ਪਿੰਡ ਦੇ ਵਿੱਚ ਕੋਈ ਆਪਸੀ ਦੁਫਾੜ ਤਾਂ ਨਹੀਂ
ਨਾ ਜੀ ਨਾ, ਭਾਈਚਾਰੇ ਨਾਲ ਵੋਟ ਵਧੀਆ ਪੈ ਰਹੀ ਜੀ, ਸ਼ਾਂਤ ਮਾਹੌਲ ਨਾਲ ਵੋਟ ਪੈ ਰਹੀ ਹੈ।
ਕਿਸੇ ਪਾਰਟੀ? ਜਿਵੇਂ ਇੱਧਰ ਤੁਹਾਡੇ ਨਾਲ ਬੈਠੇ ਆ ਕਾਂਗਰਸ ਪਾਰਟੀ ਵਾਲੇ, ਇੱਧਰ ਦੂਜੇ ਪਾਸੇ ਬੈਠੇ ਨੇ ਅਕਾਲੀ ਦਲ ਵਾਲੇ, ਇਹਨਾਂ ਨਾਲ ਕੋਈ ਰੌਲਾ ਤਾਂ ਨਹੀਂ ਪਿਆ?
ਨਾ ਜੀ ਨਾ, ਬਿਲਕੁਲ ਨਹੀਂ, ਬਿਲਕੁਲ ਸ਼ਾਂਤਮਈ ਵੋਟਾਂ ਪੈ ਰਹੀਆਂ, ਵਧੀਆ ਮਾਹੌਲ ਹੈ, ਵਧੀਆ ਭੁਗਤਾਨ ਹੋ ਰਿਹਾ ਵੋਟਾਂ ਦਾ।
ਹੂੰ ਅੱਛਾ, ਕੀ ਲੱਗਦਾ ਬਾਈ ਇਸ ਵਾਰੀ ਮਾਹੌਲ?
ਹਾਂਜੀ।
ਮਾਹੌਲ ਬਾਈ ਜੀ ਬਹੁਤ ਸੋਹਣਾ, ਜਿਵੇਂ ਕਿ ਤੁਸੀਂ ਇੱਧਰ ਕਾਂਗਰਸੀ ਵੀਰ ਬੈਠੇ ਤੇ ਉੱਧਰ ਅਕਾਲੀ ਦਲ ਵਾਲੇ ਬੈਠੇ ਆ।
ਹੂੰ
ਉਹ ਵੀ ਸਰੇਆਮ ਸਾਡੀ ਮਦਦ ਕਰ ਰਹੇ ਆ। ਉਹ ਕਹਿ ਰਹੇ ਆ ਵੀ ਇਸ ਵਾਰ ਮਾਨ ਸਾਹਿਬ ਜਿੱਤਣੇ ਚਾਹੀਦੇ ਆ, ਕਿਉਂਕਿ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੀ ਗੱਲ ਜਾਣੀ ਚਾਹੀਦੀ ਆ। ਜੇਕਰ ਮਾਨ ਸਾਹਿਬ, ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਲੱਖਾ ਸਿਧਾਣਾ ਇਹ ਜਿੱਤ ਕੇ ਪਾਰਲੀਮੈਂਟ ਵਿੱਚ ਜਾਣਗੇ ਤਾਂ ਇਹਨਾਂ ਦੀ ਗੱਲ ਪੂਰੇ ਦੇਸਾਂ ਵਿਦੇਸਾਂ ਵਿੱਚ ਜਾਣੀ ਆ। ਇਸ ਕਰਕੇ ਸਾਰੇ ਵਧੀਆ ਮਾਹੌਲ ਆ, ਵਧੀਆ ਪਿਆਰ ਨਾਲ ਸਾਰੇ ਮਦਦ ਕਰ ਰਹੇ ਆ।
ਠੀਕ ਹੈ।
ਹਾਂਜੀ।
ਦੂਜੀਆਂ ਪਾਰਟੀਆਂ ਵੀ ਜ਼ੋਰ ਤਾਂ ਲਾ ਰਹੀਆਂ ਆਪੋ ਆਪਣਾ।
ਬਾਕੀ ਪਾਰਟੀਆਂ ਸਾਰੀਆਂ ਜ਼ੋਰ ਲਾ ਰਹੀਆਂ ਜੀ ਤਕਰੀਬਨ। ਇਹ ਆ ਗੱਲ ਵੀ ਲੋਕ ਹੁਣ ਉਹ ਨਹੀਂ ਰਹੇ ਪਹਿਲਾਂ ਵਾਲੇ। ਇਹ ਭਗਵੰਤ ਮਾਨ ਨੇ ਇੱਕ ਕੰਮ ਵਧੀਆ ਕੀਤਾ ਸੀ ਪਿਛਲੇ ਸਮੇਂ ਦੇ ਵਿੱਚ ਵੀ ਗੱਡੀਆਂ ਦੇ ਵਿੱਚ ਦੂਜਿਆਂ ਦੇ ਵਿੱਚ ਬਹਿ ਕੇ ਜਾਓ ਤੇ ਵੋਟਾਂ ਆਪਾਂ ਨੂੰ ਪਾਓ, ਪਰ ਉਹ ਲੋਕ ਹੁਣ ਸਿਆਣੇ ਹੋ ਗਏ, ਹੁਣ ਬਹਿ ਕੇ ਕਿਸੇ ਨਾਲ ਹੋਰ ਆਉਂਦੇ ਆ, ਵੋਟ ਹੋਰ ਪਾਸੇ ਪਾਉਂਦੇ ਆ। ਉਹ ਵੇਲਾ ਗਿਆ।
ਠੀਕ ਠੀਕ ਹੈ। ਇਹਦਾ ਅਸਰ ਮਤਲਬ ਪਊਗਾ ਲੋਕਾਂ ਤੇ?
ਪੂਰਾ ਆਉਣ ਵਾਲੇ ਚਾਰ ਤਰੀਕ ਨੂੰ ਤੁਹਾਨੂੰ ਆਪਣੇ ਆਪ ਪਤਾ ਲੱਗਣਾ ਵੀ ਅਸਰ ਬਹੁਤ ਵਧੀਆ ਨਿਕਲਣਾ ਇਹਦਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਅੱਗੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇੱਥੇ ਬੂਥ ਲਾਇਆ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮਾਹੌਲ ਹੈ ਬਾਈ ਜੀ ਵੋਟਾਂ ਦਾ?
ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ, ਪੂਰਾ ਵਧੀਆ ਚੱਲ ਰਿਹਾ ਜੀ।
ਅਕਾਲੀ ਦਲ ਨੂੰ ਕਈ ਲੋਕ ਮੁਕਾਬਲੇ 'ਚ ਨਹੀਂ ਮੰਨਦੇ।
ਨਹੀਂ ਨਹੀਂ ਮੰਨਦੇ ਨੇ, ਬਾਹਰ ਪਤਾ ਪਿੰਡਾਂ 'ਚ ਪਤਾ ਲੱਗਦਾ ਜਾਏ ਤੋਂ।
ਹੂੰ
ਜੇ ਇੱਕ ਪਿੰਡ ਨਹੀਂ ਮੰਨੂਗਾ ਫਿਰ ਆਪ- ਨਾ ਮੰਨੀ ਜਾਵੇ। ਇਹ ਤਾਂ ਬਾਹਰ ਪਿੰਡਾਂ ਤੋਂ ਪਤਾ ਲੱਗਦਾ ਵੀ ਕਿਵੇਂ ਮਾਹੌਲ ਆ।
ਹੂੰ ਪੈ ਰਹੀ ਵੋਟ ਅਕਾਲੀ ਦਲ ਨੂੰ?
ਪੜ੍ਹਿਆ ਲਿਖਿਆ ਕੈਂਡੀਡੇਟ ਆ ਸਾਡਾ, ਵਕੀਲ ਸਾਹਿਬ ਨੇ, ਐਡਵੋਕੇਟ ਰਹੇ ਨੇ, ਦੋ ਵਾਰੀ ਚੋਣ ਜਿੱਤੇ ਹੋਏ ਨੇ।
ਹੂੰ ਹੂੰ
ਜਿਹਨੂੰ ਸਮਝ ਆ ਇਹਦੇ ਬਾਰੇ, ਪਤਾ ਹੀ ਹੈ ਇਹਦੇ ਬਾਰੇ ਕੈਂਡੀਡੇਟ ਕਿਹੋ ਜਿਹਾ ਹੈ।
ਠੀਕ ਹੈ।
ਹਾਂ,
ਤੇ ਜੇ ਮੁਕਾਬਲਾ ਦੇਖੀਏ ਕਿਹਦੇ ਨਾਲ ਲੱਗਦਾ ਤੁਹਾਨੂੰ?
ਮੁਕਾਬਲਾ ਤਾਂ ਚੱਲ ਰਿਹਾ ਜੀ, ਦੇਖੋ ਪਿੰਡ ਬਾਕੀ ਬਾਹਰ ਤੇ ਬੈਠੇ ਆ ਪੋਲਿੰਗ ਤੇ, ਬਾਕੀ ਬਾਹਰਲੇ ਪਿੰਡਾਂ ਤੋਂ ਪਤਾ ਲੱਗੂ।
ਹੂੰ
ਸ਼ਾਮ ਨੂੰ ਰਿਜ਼ਲਟ ਆ ਜਾਣਗੇ ਸਾਰੇ, ਜਦੋਂ ਗੱਲਾਂ ਬਾਤਾਂ ਹੋਈਆਂ ਇੱਧਰ ਉੱਧਰ।
ਠੀਕ ਹੈ।
ਹਾਂ,
ਦੂਜੀਆਂ ਪਾਰਟੀਆਂ ਵੀ ਨਾਲ ਨਾਲ ਜਿਵੇਂ ਤੁਹਾਡੇ ਬੈਠੀਆਂ, ਕੋਈ ਆਪਸੀ ਮਤਭੇਦ ਤਾਂ ਨਹੀਂ ਕਿਸੇ ਦੇ ਨਾਲ?
ਨਹੀਂ ਨਹੀਂ, ਬਹੁਤ ਪਿਆਰ ਨਾਲ ਬੈਠੇ ਨੇ ਸਾਰੇ ਇਕੱਠੇ, ਰੋਟੀ ਪਾਣੀ ਇਕੱਠਾ ਖਾਧਾ ਸਾਰਿਆਂ ਨੇ, ਕੋਈ ਦਿੱਕਤ ਵਾਲੀ ਪਰੇਸ਼ਾਨਗੀ ਵਾਲੀ ਨਹੀਂ।
ਅੱਛਾ।
ਪਾਣੀ ਦਾ ਪ੍ਰਬੰਧ ਬਥੇਰਾ, ਛਿੜਕਣ ਦਾ ਪਾਣੀ ਦਾ ਪ੍ਰਬੰਧ ਹੈ।
ਹੂੰ
ਰਲ ਮਿਲ ਕੇ ਕੰਮ ਚੱਲੀ ਜਾਂਦਾ ਵਧੀਆ, ਪ੍ਰਮਾਤਮਾ ਦੇ ਕੋਈ ਰੌਲਾ ਨਹੀਂ, ਕੋਈ ਗੋਲਾ ਨਹੀਂ।
ਠੀਕ ਹੈ,
ਬਹੁਤ ਪ੍ਰੇਮ ਪਿਆਰ ਨਾਲ ਵੋਟ ਪੈ ਰਹੀ ਆ, ਪੂਰਾ ਵਧੀਆ ਚੱਲ ਰਿਹਾ ਪ੍ਰਚਾਰ।
ਠੀਕ ਹੈ, ਠੀਕ ਹੈ। ਤਾਂ ਇਹ ਸ਼੍ਰੋਮਣੀ ਅਕਾਲੀ ਦਲ ਆ, ਇਸ ਤੋਂ ਪਿੱਛੇ ਇੱਥੇ ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਸਮਰਥਕ ਸੀ, ਉਸ ਤੋਂ ਪਹਿਲਾਂ ਤੁਹਾਨੂੰ ਦਿਖਾਏ ਨੇ ਜੋ ਸਮਰਥਕ ਸੀ ਉਹ ਕਾਂਗਰਸ ਪਾਰਟੀ ਦੇ ਸੀ। ਇਸ ਤੋਂ ਅਗਲਾ ਬੂਥ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਲਾਇਆ ਗਿਆ। ਆਮ ਆਦਮੀ ਪਾਰਟੀ ਦੇ ਨਾਲ ਇੱਥੇ ਜੋ ਸਮਰਥਕ ਨੇ ਉਹਨਾਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਇੱਥੇ ਜੋ ਪੋਲਿੰਗ ਬੂਥ ਹੈ ਉਹਨਾਂ ਵੱਲੋਂ ਲਾਇਆ ਗਿਆ। ਕੀ ਮਾਹੌਲ ਲੱਗਦਾ ਬਾਈ ਜੀ ਇਸ ਵਾਰੀ,
ਬਹੁਤ ਵਧੀਆ ਬਾਈ ਜੀ,
ਕਿਵੇਂ ਚੱਲ ਰਹੀਆਂ ਵੋਟਾਂ ਦਾ ਸਿਸਟਮ, ਕਿੰਨੀ ਕੁ ਵੋਟ ਪੈ ਗਈ?
ਪੂਰਾ ਵਧੀਆ ਬਾਈ ਜੀ। ਵੋਟ ਪੈ ਗਈ ਬਾਈ ਜੀ, ਚਾਰ ਹਜ਼ਾਰ ਪੈ ਗਈ।
ਅੱਛਾ,
ਹੂੰ ਸਾਰੀਆਂ ਪਾਰਟੀਆਂ ਨੂੰ।
ਠੀਕ ਹੈ।
ਹੂੰ
ਤੇ ਕਿੰਨੀ ਕੁ ਰਹਿੰਦੀ ਹੈ ਬਾਕੀ ਅਜੇ?
ਬਾਕੀ ਬਾਈ ਜੀ ਬਸ ਦੋ ਤਿੰਨ ਸੌ ਹੋਰ ਪੋਲਿੰਗ ਹੋ ਜੂ ਬਸ।
ਅੱਛਾ, ਪਹਿਲਾਂ ਨਾਲੋਂ ਰੁਝਾਨ ਦਾ ਕੋਈ ਫਰਕ ਲੱਗਿਆ, ਵੱਧ ਘੱਟ ਕਿਵੇਂ ਲੱਗਿਆ?
ਹੂੰ ਹਾਂਜੀ ਬਾਈ ਜੀ, ਐਤਕੀ ਹੈ ਤਾਂ ਹੈ ਸਾਰਿਆਂ ਨੂੰ ਉਤਸ਼ਾਹ, ਸਾਰੀਆਂ ਪਾਰਟੀਆਂ ਨੂੰ।
ਅੱਛਾ, ਗਰਮੀ ਦਾ ਕੋਈ ਅਸਰ ਹੈ ਲੋਕਾਂ ਤੇ?
ਹੂੰ ਨਾ, ਗਰਮੀ ਦਾ ਬਿਲਕੁਲ ਅਸਰ ਨਹੀਂ ਜੀ।
ਪਾ ਰਹੇ ਵੋਟ ਲੋਕ?
ਹਾਂ, ਸਭ ਪਾ ਰਹੇ ਆ ਜੀ।
ਅੱਛਾ, ਕੀ ਲੱਗਦਾ ਬਾਈ ਮਾਹੌਲ ਇਸ ਵਾਰੀ?
ਹੂੰ।
ਮਾਹੌਲ ਵਧੀਆ ਬਾਈ। ਉਹ ਵੋਟ ਪਹਿਲਾਂ ਤਾਂ ਸਵੇਰੇ ਗਰਮੀ ਦੇ ਕਰਕੇ ਥੋੜ੍ਹੀ ਜਿਹੀ ਘੱਟ ਪੋਲ ਹੋਈ ਸੀ ਅਤੇ ਮੋਰਨਿੰਗ ਵਧੀਆ ਪੋਲ ਹੋਈ।
ਅੱਛਾ,
ਉਦੋਂ ਬਾਅਦ ਸ਼ ਸ਼ਾਮ ਨੂੰ ਹੁਣ ਪੋਲ ਜ਼ਿਆਦਾ ਹੋਈ ਆ ਵੋਟ।
ਠੀਕ ਹੈ।
ਅਤੇ ਊਂ ਆਪਣੇ ਮਿੱਤਰਤਾ ਹੈਗੀ ਆ, ਕੋਈ ਐ ਪਾਰਟੀ ਆ ਜਾਂ ਨਹੀਂ, ਕੋਈ ਲੜਾਈ ਝਗੜਾ ਨਹੀਂ।
ਪਿੰਡ ਦੇ ਸਾਰੇ ਬੰਦੇ ਵੈਸੇ ਇੱਕ ਦੂਜੇ ਦੇ ਜਾਣਕਾਰੀ ਹੁੰਦੇ ਆ,
ਸਾਰੇ ਬੰਦੇ, ਹਾਂ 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 ਕੋਈ
ਹਾਂਜੀ ਹਾਂ।
ਕੋਈ ਰੌਲਾ ਤਾਂ ਨਹੀਂ ਕਿਸੇ ਨਾਲ?
ਆਪਣੇ ਧੜੇਬੰਦੀ ਵਾਲਾ, ਕੋਈ ਰੌਲੇ ਰੱਪੇ ਵਾਲਾ ਕੰਮ ਨਹੀਂ ਹੈਗਾ। ਸਾਰੇ ਮਤਲਬ ਖਾਣਾ ਪਾਣੀ ਸਾਰਿਆਂ ਨੇ ਇਕੱਠਾ ਖਾਧਾ ਪੀਤਾ, ਇਹੋ ਜਿਹਾ ਕੋਈ ਗੱਲਬਾਤ ਨਹੀਂ ਹੈਗੀ।
ਅੱਛਾ, ਕਈ ਥਾਵਾਂ ਤੇ ਜਿਵੇਂ ਤਸਵੀਰਾਂ ਆਈਆਂ ਵੀ ਭਾਜਪਾ ਦੇ ਬੂਥ ਨਹੀਂ ਲੱਗਣ ਦਿੱਤੇ, ਕਿਤੇ ਲੜਾਈ ਹੋ ਗਈ, ਇਹੋ ਜਿਹਾ ਕੁਝ ਆਪਣੇ ਪਿੰਡ 'ਚ ਤਾਂ ਨਹੀਂ?
ਨਹੀਂ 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 ਬਿਲਕੁਲ ਨਹੀਂ।
ਨਹੀਂ ਬਾਈ ਜੀ, ਭਾਜਪਾ ਦਾ ਬੂਥ ਖੁੱਡੀ ਕਲਾਂ ਵੀ ਨਹੀਂ ਲੱਗਿਆ।
ਹੂੰ। ਅੱਛਾ,
ਹਾਂਜੀ।
ਹਾਂ,
ਉਹਨਾਂ ਨੇ ਆਪ ਨਹੀਂ ਲਾਇਆ ਕਿ ਲੱਗਣ ਨਹੀਂ ਦਿੱਤਾ?
ਨਾ ਬਾਈ ਜੀ, ਉਹਨਾਂ ਨੇ ਆਪ ਹੀ ਨਹੀਂ ਲਾਇਆ।
ਅੱਛਾ,
ਹਾਂ, ਇੱਥੇ ਹੈ ਨਹੀਂ ਕੋਈ ਉਹਨਾਂ ਦਾ।
ਇੱਥੇ ਆਪਣੇ ਭਾਜਪਾ ਵਾਲਾ ਹੈ ਹੀ ਨਹੀਂ ਬਈ ਕੋਈ, ਕੋਈ ਬੰਦਾ ਹੀ ਹੈ ਨਹੀਂ ਭਾਜਪਾ ਵਾਲਾ।
ਕੋਈ ਬੰਦਾ ਹੈ ਹੀ ਨਹੀਂ ਭਾਜਪਾ ਦਾ? ਅੱਛਾ,
ਮਤਲਬ ਭਾਜਪਾ ਦੀ ਕੋਈ ਵੋਟ ਹੀ ਹੈ ਨਹੀਂ ਆਪਣੇ ਇੱਥੇ।
ਠੀਕ ਹੈ।
ਹਾਂ,
ਜਿਹੜੀਆਂ ਪਾਰਟੀਆਂ ਦੀ ਵੋਟ ਹੈਗੀ ਆ ਉਹਨਾਂ ਨੂੰ ਕਿਸੇ ਨੂੰ ਨਹੀਂ ਰੋਕਿਆ ਗਿਆ?
ਨਹੀਂ ਰੋਕਿਆ ਗਿਆ। ਜਿਹਨਾਂ ਦੀ ਵੋਟ ਹੈਗੀ ਆ, ਉਹਨਾਂ ਨੇ ਪੋਲਿੰਗ ਆਪਣੇ ਲਾਏ ਆ, ਕੋਈ ਧੜੇਬੰਦੀ ਨਹੀਂ ਹੈਗੀ, ਕਿਸੇ ਨੇ ਕੋਈ ਲੜਾਈ ਝਗੜਾ ਨਹੀਂ ਹੋਇਆ।
ਹੂੰ। ਠੀਕ ਹੈ,
ਸਾਰਾ ਵਧੀਆ ਮਾਹੌਲ ਨਾਲ ਵੋਟ ਪਈ ਆ, ਸ਼ਾਂਤੀ ਨਾਲ।
ਸ਼ਾਂਤੀ ਮਾਹੌਲ ਹੈ ਜੀ।
ਠੀਕ ਹੈ ਜੀ। ਤਾਂ ਇਹ ਤਸਵੀਰ ਹੈ ਤੁਹਾਨੂੰ ਦਿਖਾਈ ਹੈ ਖੁੱਡੀ ਕਲਾਂ ਪਿੰਡ ਦੇ ਵਿੱਚੋਂ। ਇਸ ਤੋਂ ਅੱਗੇ ਬਸਪਾ ਦਾ ਵੀ ਪੋਲਿੰਗ ਬੂਥ ਲੱਗਿਆ ਹੋਇਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹ ਸਾਰੇ ਬੂਥ ਲੱਗੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦਾ, ਆਮ ਆਦਮੀ ਪਾਰਟੀ ਦਾ, ਸਿਮਰਨਜੀਤ ਸਿੰਘ ਮਾਨ ਦਾ, ਸੁਖਪਾਲ ਸਿੰਘ ਖਹਿਰਾ ਦਾ ਤੇ ਉਸ ਤੋਂ ਅੱਗੇ ਬਹੁਜਨ ਸਮਾਜ ਪਾਰਟੀ ਦਾ ਵੀ ਇੱਥੇ ਬੂਥ ਲੱਗਿਆ ਹੋਇਆ। ਤਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਇੱਥੇ ਜੋ ਜ਼ਿਆਦਾ ਗਿਣਤੀ ਨਹੀਂ ਹੈ ਬਸਪਾ ਵਾਲਿਆਂ ਦੀ, ਪਰ ਜੋ ਵੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮਾਹੌਲ ਆ ਬਾਈ ਵੋਟਾਂ ਦਾ?
ਸਤਿ ਸ਼੍ਰੀ ਅਕਾਲ ਜੀ। ਬਸ ਵੀਰੇ ਚੱਲੀ ਜਾਂਦਾ, ਦੇਖੋ ਕੀ ਰਿਜ਼ਲਟ ਆਉਂਦਾ, ਚਾਰ ਤਰੀਕ ਨੂੰ ਪਤਾ ਲੱਗੂ ਕਿੱਧਰ ਕੀ ਬਣਨਾ ਗਾ।
ਬਸਪਾ ਇਸ ਵਾਰ ਮੁਕਾਬਲੇ ਦੇ ਵਿੱਚ ਹੈ, ਤ- ਪਹਿਲਾਂ ਅਕਾਲੀ ਦਲ ਦਾ ਗੱਠਜੋੜ ਸੀ, ਇਸ ਵਾਰ ਇਕੱਲੇ ਲੜ ਰਹੇ ਆ। ਕੀ ਲੱਗਦਾ ਬਸਪਾ ਨੂੰ ਕਿੰਨੀ ਕੁ ਵੋਟ ਪੈ ਸਕਦੀ?
ਦੇਖੋ ਵੀਰੇ, ਤਾਂ ਤੁਹਾਨੂੰ ਦੱਸਿਆ ਵੀ ਰਿਜ਼ਲਟ ਦਾ ਹੀ ਪਤਾ ਲੱਗਣਾ ਹੈਗਾ। ਤੇ ਇੱਕ ਬੋਲੇ ਪੋਲਿੰਗ ਬਹੁਤ ਘੱਟ ਹੋਈ ਹੈ, ਵੋਟ ਲੋਕ ਪਾਉਣ ਨਹੀਂ ਆ ਰਹੇ।
ਅੱਛਾ,
ਪਤਾ ਨਹੀਂ ਲੋਕਾਂ ਦਾ ਇੰਟਰਸਟ ਘੱਟ ਹੈ ਇਸ ਕੰਮ ਵਿੱਚ ਇਸ ਵਾਰ।
ਕੀ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਪਤਾ ਨਹੀਂ ਲੋਕਾਂ ਨੂੰ ਕੀ ਹੋਇਆ ਇਸ ਵਾਰ, ਪਤਾ ਨਹੀਂ ਕੁਛ ਪਤਾ ਲੱਗ ਗਿਆ ਵੀ ਕੋਈ ਫਾਇਦਾ ਨਹੀਂ ਕਿਸੇ ਪਿੱਛੇ ਜਾਣ ਦਾ, ਕੋਈ ਕਿਸੇ ਦਾ ਕੁਛ ਨਹੀਂ ਕਰਦਾ, ਇਸ ਕਾਰਨ ਨਿਰਾਸ਼ਾ ਜਿਹਾ ਲੱਗਦੀ ਹੈ ਲੋਕਾਂ 'ਚ ਵੀ ਇਸ ਵਾਰ ਨਿਰਾਸ਼ਾ ਹੀ ਹੋਣੀ ਹੈ।
ਨਿਰਾਸ਼ਾ ਲੋਕਾਂ 'ਚ। ਅੱਛਾ, ਠੀਕ ਹੈ।
ਹਾਂਜੀ ਬਾਈ।
ਤਾਂ ਇਹ ਵੱਖੋ-ਵੱਖ ਪਾਰਟੀਆਂ ਦੇ ਵੱਲੋਂ ਇੱਥੇ ਬੂਥ ਲਾਏ ਗਏ ਨੇ। ਇਹਨਾਂ ਦੀ ਤੁਹਾਡੇ ਨਾਲ ਜੋ ਗੱਲਬਾਤ ਕਰਵਾਈ ਹੈ, ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਮਾਹੌਲ ਸਭ ਠੀਕ ਠਾਕ ਹੈ, ਪਿੰਡ ਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਧੜੇਬੰਦੀ ਨਹੀਂ ਹੈ, ਭਾਵੇਂ ਪਾਰਟੀਆਂ ਉਹਨਾਂ ਦੀਆਂ ਵੱਖੋ ਵੱਖਰੀਆਂ ਨੇ, ਪਰ ਸ- ਜਿਹੜਾ ਚੰਗੇ ਤਰੀਕੇ ਦੇ ਨਾਲ VOTING ਕਰਵਾਈ ਜਾ ਰਹੀ ਹੈ। ਕਿਸੇ ਵੀ ਤਰੀਕੇ ਨਾਲ ਉਹਨਾਂ ਦਾ ਆਪਸੀ ਮਤਭੇਦ ਕਿਸੇ ਵੀ ਪਾਰਟੀ ਦੇ ਬੰਦੇ ਦੇ ਨਾਲ ਨਹੀਂ ਹੈ। ਤਾਂ ਇਹ ਤਸਵੀਰ ਤੁਹਾਨੂੰ ਪਿੰਡ ਖੁੱਡੀ ਕਲਾਂ ਤੋਂ ਦਿਖਾਈ ਹੈ। ਬਾਕੀ ਹੋਰ ਅਪਡੇਟਸ ਦੇ ਲਈ ਜੁੜੇ ਰਹੋ Corner Talks ਤੇ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।